ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਸੀ ਪਿੰਡ ਆਏ ਸੀ ਆਪਾਂ, ਅੱਜ ਚੱਲੇ ਆ ਪਿੰਡ ਵਾਪਸ। ਟਾਈਮ ਹੋ ਗਿਆ ਢਾਈ ਕੁ ਦਾ ਟਾਈਮ ਹੋ ਗਿਆ, ਚਾਹ ਪਾਣੀ ਪੀ ਲਿਆ ਆਪਾਂ। ਤੇ ਉਧਰੋਂ ਤਾਂ ਰਣਬੀਰ ਨੂੰ ਸਾਡੇ ਨੂੰ ਛਿੱਕਣ ਲੱਗ ਗਈਆਂ, ਉਧਰੋਂ ਮੈਨੂੰ ਲੱਗ ਗਈਆਂ। ਭਾਈ ਠੰਡ ਵਾਲੀ ਇਹਨਾਂ ਦੇ ਤਾਂ ਆਹ ਵੀ ਧੁੱਪ ਨਹੀਂ ਪੈਂਦੀ ਕਿਸੇ ਪਾਸਿਓਂ ਤੇ ਠੰਡ ਬਹੁਤ ਜ਼ਿਆਦਾ ਹੈਗੀ, ਪੈਰ ਹੀ ਠਰੀ ਜਾਂਦੇ ਆ, ਪੈਰ ਹੀ ਠਰੀ ਜਾਂਦੇ ਆ। ਤੇ ਫਿਰ ਦਿਨੇ ਗੋਲੀ ਗੋਲੀ ਲੈ ਕੇ ਮੈਂ ਧੁੱਪੇ ਪੈ ਗਈ ਸੀ, ਹੁਣ ਥੋੜ੍ਹੀ ਜਿਹੀ ਰਾਹਤ ਹੈ। ਤੇ ਹੁਣ ਆਪਾਂ ਚੱਲਦੇ ਹਾਂ, ਫਿਰ ਜਾਂਦੇ ਹੋਏ ਕੱਪੜੇ ਕੁੱਪੜੇ ਖਰੀਦਾਂਗੇ ਹੈ ਨਾ, ਸਿਆਲ ਵਾਲੇ ਜਿਹੜੇ ਆਪਾਂ ਤੁਹਾਨੂੰ ਦੱਸਿਆ ਦੋ ਸੂਟ ਲੈਣੇ ਆ। ਚਲੋ ਨਾਲੇ ਤਾਂ ਵੀ ਕੱਪੜੇ ਖਰੀਦੇ ਜਾਣਗੇ, ਨਾਲੇ ਬਹਾਨੇ ਨਾਲ ਆ ਗਏ। ਮੈਂ ਮੈਥੋਂ ਤਾਂ ਜਮੇ ਨਹੀਂ ਆਇਆ ਗਿਆ ਸੀਗਾ, ਝੋਟੀ ਉਹ ਹੋਈ ਸੀ। ਤੇ ਹੁਣ ਆਏ ਵੀ ਸੁੱਖਣਾ ਵਧੀਆ, ਚਲੋ ਜਿੰਨੀ ਕੁ ਸੇਵਾ ਹੁੰਦੀ ਹੁਣ ਕਰਦੇ ਆ, ਉਨਾ ਕੁ ਦੁੱਧ ਵਧੀਆ ਦੇ ਦਿੰਦੀ ਆ ਹੈ ਨਾ। ਤੇ ਵੀ ਚਲੋ ਖੜਨ ਲੱਗ ਗਈ, ਇਹੀ ਵੱਡੀ ਗੱਲ ਹੁੰਦੀ ਹੈਗੀ। ਬਾਕੀ ਉਦੋਂ ਉਦੋਂ ਦੋ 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 ਤਿੰਨ ਹਫ਼ਤਿਆਂ ਵਾਂਗੂ ਇਹਨਾਂ ਨੇ ਟੀਕਾ ਟੱਲਾ ਲਾਇਆ ਤੇ ਉਦੋਂ ਟੀਕੇ 'ਤੇ ਲਾਉਣ ਲੱਗ ਗਈ ਸੀ, ਪਰ ਟੀਕਿਆਂ ਦਾ ਜਿਹੜਾ ਦੁੱਧ ਲਾਉਂਦਾ ਪਸ਼ੂ ਹੁੰਦਾ ਤਾਂ ਮਾੜਾ ਹੀ ਆ ਉਹ। ਤੇ ਹੁਣ ਇਹਨਾਂ ਨੇ ਟੀਕਾ ਲਾਉਣਾ ਹੋ ਗਿਆ, ਹਫ਼ਤਾ ਕੁ ਹੋ ਗਿਆ ਛੱਡਤਾ ਜਮਾ, ਇਹਨਾਂ ਨੇ ਟੀਕਾ ਲਾਉਂਦੇ ਨਹੀਂ ਹੁਣ, ਤੇ ਹੁਣ ਵਧੀਆ ਖੜ ਜਾਂਦੀ ਹੈਗੀ। ਤੇ ਜਸ਼ਨਦੀਪ ਆਪਣਾ ਪਾਈ ਜਾਂਦਾ ਬੂਟ ਜੁਕਾਮ। ਤੇ ਭੈਣ ਵੀ ਆ ਗਈ ਸੀ, ਭੈਣ ਕਹਿੰਦੀ ਇਕੱਲੇ ਇਕੱਲੇ ਸੂਟ ਕਿਵੇਂ ਲਵਾਂਗੇ? ਆਂਹਦੀ ਮੈਂ ਤਾਂ ਆਪ ਸੂਟ ਲੈਣੇ ਆ। ਤੇ ਭੈਣ ਨੂੰ ਆਪਾਂ ਆਖਿਆ ਸੀ, ਮੈਂ ਕਿਹਾ ਆ ਜਾ, ਕਹਿੰਦੀ ਆਪਾਂ ਮੈਨੂੰ ਕਹਿੰਦੀ ਸੀਗੀ, ਕਹਿੰਦੀ ਵੀ ਚਲੋ ਤੁਰ ਫਿਰ ਕੇ ਜੇ ਲੈ ਲਾਂਗੇ, ਕਹਿੰਦੀ ਵੀ ਹਨਾ ਪਸੰਦ ਜਿਹਦੇ ਵੀ ਚਲੋ ਰਲ ਮਿਲ ਕੇ ਜੇ ਵਧੀਆ ਲਏ ਜਾਂਦੇ ਆ। ਤੇ ਭੈਣ ਨੂੰ ਭੈਣ ਤਾਂ ਉੱਥੇ ਹੀ ਆਉਂਦੀ ਸੀ, ਕਹਿੰਦੀ ਮੈਂ ਉੱਥੇ ਹੀ ਆ ਜਾਊਂ, ਤੁਸੀਂ ਮੇਰੇ ਉਰੇ ਆ ਜਾਓ, ਪਰ ਰਣਬੀਰ ਕਹਿੰਦਾ ਨਹੀਂ ਇੱਥੇ ਹੀ ਆ ਜਾ ਘਰੇ, ਚਾਹ ਚੁਆਹ ਪਾਣੀ ਪੀ ਕੇ ਕਹਿੰਦਾ ਫਿਰ ਚੱਲ ਵੜਿਓ। ਤੇ ਹੁਣ ਭਰਾ ਲੈ ਕੇ ਚੱਲੂਗਾ ਆਪਾਂ ਨੂੰ ਬਾਜ਼ਾਰ, ਭੈਣ ਭਰਾ ਨਾਲ ਜਾਊਗੀ ਤੇ ਆਪਾਂ ਚੱਲਾਂਗੇ ਸਕੂਟਰੀ 'ਤੇ। ਤੇ ਚਲੋ ਜੀ ਹਨਾ ਆ ਗਏ ਮਿਲ ਗਏ, ਚਲੋ ਐਂ ਜੇ ਹੋ ਹੀ ਜਾਂਦਾ ਹਨਾ ਵੀ ਜਾ ਕੇ ਆਈਏ ਜਾ ਕੇ ਆਈਏ ਹਨਾ। ਤੇ ਚਲੋ ਆਪਾਂ ਹੁਣ ਚੱਲਦੇ ਹਾਂ। ਲਓ ਜੀ ਚੱਲ ਦੇ ਆਹ ਤਾਂ ਐਂ ਲੈਂਦੀ ਹੈ, ਦੇਖੀ ਦੇਖ
ਪੂਰੀ ਹੈ।
ਦੇਖ ਕਿਵੇਂ ਲੈ ਲੈਂਦੀ ਹੈ। ਉਧਰੋਂ ਕੁੱਤਾ ਇਹਨਾਂ ਦਾ ਭੌਂਕਦਾ ਬਹੁਤ ਜ਼ਿਆਦੇ। ਲਓ ਜੀ ਚੱਲੇ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਰਣਬੀਰ ਨੂੰ ਆਖਿਆ ਬੱਚੀ ਐਡੀ ਸੋਹਣੀ ਸੀ, ਸਿੰਗ ਨਹੀਂ ਲਗਾਏ।
ਹਮ ਸਾਹੀਵਾਲ ਹੈ।
ਹਾਂ ਸਾਹੀਵਾਲ ਹੈ।
ਹਾਂ, ਉਦੋਂ ਘੱਟ ਸੀ, ਹੁਣ ਬਾਹਲੀ ਹੈ ਲਾਲ ਜੀ ਹੋਰ।
ਠੰਡੀ ਕਰਕੇ ਹੋਊ।
ਹੂੰ ਹੌਲੀ ਹੌਲੀ ਜਿਵੇਂ ਜਿਵੇਂ ਪਸ਼ੂ ਉਹ ਹੋਊਗਾ ਨਾ, ਜਿਵੇਂ ਜਿਵੇਂ ਇਹਦੇ ਉਹ ਹੋਣਗੇ ਦਿਨ, ਜਿਵੇਂ ਪੰਜ ਛੇ ਮਹੀਨੇ ਸੂਣ ਵਾਲੀ ਨੂੰ ਹੋ ਗਏ, ਫਿਰ ਹੋਰ ਰੰਗ ਬਦਲੂਗੀ ਇਹ।
ਇਹਨਾਂ ਦੁੱਧ ਮੈਂ ਫਿਰ ਰਾਜੀ ਰਾਜੀ ਵੀ ਹੁੰਦੀ।
ਵਾਲ ਜੇ ਝਾੜ ਜਾਂਦਾ ਪਸ਼ੂ, ਫਿਰ ਨਵੇਂ ਵਾਲ ਆਉਂਦੇ, ਰਹਿ ਤਾਂ ਜਾਊਗੀ।
ਹੁਣ ਹਜੇ ਦਾ ਕੀ ਪਤਾ ਰਹਿਣ ਦਾ।
ਸੂਟ ਸਿਉਂਤੇ ਨੀ ਪਾਪਾ ਤੇਰੇ?
ਪਤਾ ਨਹੀਂ ਫੋਨ ਕਰਕੇ ਪੁੱਛੀ ਨਹੀਂ।
ਲਓ ਜੀ ਚੱਲਦੇ ਹਾਂ ਆਪਾਂ, ਪਾਪੇ ਨੂੰ ਮਿਲੋ।
ਕਿਹੜੇ ਦੇ ਲਾਉਂਗੇ ਕੱਪੜੇ?
ਬਸ ਉੱਥੇ ਹੀ ਲਵਲੀ ਵਾਲਿਆਂ ਦੇ ਹੋਟਲ ਦੇ ਕੋਲੇ।
ਹੂੰ ਭੂਆ।
ਹਾਂ ਪੁੱਤ।
ਸਟਾਰਟ ਸੀ।
ਉਹ ਸਟਾਰਟ ਸੀ।
ਸਟਾਰਟ ਹੁਣ ਚੱਕਣਾ ਮਨ।
ਤੂੰ ਆਦਾ ਸਟਾਰਟ ਹੀ ਹੈ।
ਚੜ੍ਹ।
ਭੂਆ ਤਾਂ ਤੇਰਾ ਡੈਡੀ ਤਾਂ ਸਟਾਰਟ ਹੀ ਹੈ ਅੱਜ।
ਗੋਲੀ ਨੇ ਕੋਈ
ਹੁਣ ਸਟਾਰਟ ਕੀਤੀ ਆ ਦੁਬਾਰੇ।
ਹੈਂ।
ਦੋ
ਆ ਬਾਲਟੀ ਕੱਢ ਦੇ ਆਪ ਅੱਗੇ।
ਚੱਲ ਚੰਗਾ ਬਾਏ ਤੂੰ, ਬਾਏ।
ਬਾਏ।
ਚੰਗਾ ਅਮਨ, ਚੰਗਾ ਪਾਪਾ, ਚਲੋ ਬਾਏ। ਮੈਂ ਜਸ਼ਨ ਅੱਜ ਬਾਏ ਰੌਣੇ।
ਉਹ ਸਕੂਟਰੀ ਤੁਸੀਂ ਗਾਂਹ ਪਿਛਾਂਹ ਕਰੋ।
ਰਣਬੀਰ ਤੂੰ ਗਾਂਹ ਉਹ ਕਰ ਲੈਂਦਾ, ਇੱਧਰ ਦੀ ਉੱਤੋਂ ਦੀ ਲੈ ਜਾ।
ਅਸੀਂ ਲੜ ਲਾਂਗੇ, ਤੂੰ ਬਹਿ ਜਾ ਆਰਾਮ।
ਬੇਨੀ
ਇੱਕ ਸਕੂਟਰ, ਇੱਕ ਮੋਟਰਸਾਈਕਲ।
ਕਿ ਤੂੰ ਬਾਏ।
ਬਾਏ।
ਬਾਏ ਕਿ ਤੂੰ ਬਾਏ।
ਲਓ ਜੀ ਆ ਗਏ ਆਪਾਂ ਘਰੇ। ਘਰੇ ਆਪਾਂ ਆਏ ਆ ਪੰਜ ਵਜੇ। ਸਾਨੂੰ ਥੋੜਾ ਬਾਜ਼ਾਰ 'ਚ ਹੀ ਟਾਈਮ ਬਾਹਲਾ ਲੱਗ ਗਿਆ। ਭੈਣ ਨੇ ਕੱਪੜੇ ਲਏ ਆ ਬਹੁਤ ਜ਼ਿਆਦਾ ਸੋਹਣੇ ਤੇ ਮਹਿੰਗੇ, ਤੇ ਆਪਾਂ ਤਾਂ ਦੂਸਰੇ ਲਏ ਆ ਜੀ ਸਿਆਲ ਵਾਲੇ। ਤੇ ਪਹਿਲਾਂ ਤਾਂ ਇਰਾਦਾ ਸੀਗਾ ਵੀ ਪਲੇਨ ਲੈ ਲਾਂਗੇ, ਘਰੇ ਹੀ ਕਰ ਲਾਂਗੇ ਵਰਕ ਵਗੈਰਾ, ਕਢਾਈ ਵਗੈਰਾ, ਪਰ ਫਿਰ ਉੱਥੇ ਸੋਹਣੇ ਲੱਗੇ, ਫਿਰ ਆਪਾਂ ਲੈ ਲਏ, ਪ੍ਰਿੰਟ ਸੋਹਣਾ ਲੱਗਿਆ। ਤੇ ਮੰਮੀ ਨੇ ਦਾਲ ਤਾਂ ਬਣਾ ਹੀ ਰੱਖੀ ਸੀ, ਵੈਸੇ ਬਣੀ ਜਾਂਦੀ ਸਾਡੇ ਆਉਂਦਿਆਂ ਨੂੰ ਹਰੀ ਮੂੰਗੀ। ਤੇ ਆਪਾਂ ਲਾਉਂਦੇ ਆ ਤੜਕਾ ਛੜਕਾ। ਬਾਕੀ ਉਹ ਹੋ ਗਿਆ ਕੁਛ ਤਾਂ ਵੀ ਉਹ ਸਕੂਟਰੀ ਤੇ ਜਾਣਾ ਸੌਖਾ ਤਾਂ ਹੋ ਗਿਆ, ਆਉਣਾ ਜਾਣਾ ਇਹ ਨਹੀਂ ਅੱਗੇ ਬੱਸ ਦੀ ਝਾਕਦੀ ਰਹਿੰਦੀ ਸੀ ਹਨਾ, ਬੱਸ ਨਾ ਟੱਪ ਜੇ। ਆ ਤਾਂ ਗਏ ਆਰਾਮਦਾਰੀ ਜੀ ਨਾਲ, ਪਰ ਥੋੜਾ ਜਿਹਾ ਉਹ ਹੋ ਗਿਆ, ਜ਼ੁਕਾਮ ਲੱਗ ਗਿਆ। ਛਿੱਕਾਂ ਹੀ ਛਿੱਕਾਂ ਆਈ ਜਾਂਦੀਆਂ ਦੇ ਤੇਰੇ ਦੀ ਦੇ ਤੇਰੇ ਦੀ, ਇੰਨੀਆਂ ਜ਼ਿਆਦਾ ਛਿੱਕਾਂ ਆਈ ਜਾਂਦੀਆਂ। ਤੇ ਇੱਧਰ ਆਪਣਾ ਹੈਗਾ ਲਸਣ ਤੇ ਗੰਢੇ ਦਾ ਪੇਸਟ। ਜਸ਼ਨ ਆਪਣਾ ਕੀ ਸਮਾਨ ਲੈ ਕੇ ਆਇਆ ਤੇ ਆਪਾਂ ਕੀ ਸਮਾਨ ਲੈ ਕੇ ਆਏ ਉਹ ਵੀ ਦਿਖਾਵਾਂਗੇ। ਤੇ ਥੋੜਾ ਜਿਹਾ ਮੈਨੂੰ ਲੱਗਦਾ ਵੀ ਕੁਵੇਲਾ ਹੋ ਗਿਆ ਅੱਜ, ਜੇ ਅੱਜ ਦਿਖਾਇਆ ਗਿਆ ਤਾਂ ਅੱਜ ਦਿਖਾਵਾਂਗੇ, ਨਹੀਂ ਕੱਲ ਨੂੰ ਦਿਖਾਵਾਂਗੇ, ਵਧੀਆ ਦਿਖਾਵਾਂਗੇ ਕੱਲ ਨੂੰ ਫਿਰ ਤੁਹਾਨੂੰ ਆਰਾਮਦਾਰੀ ਨਾਲ। ਤੇ ਜਦੋਂ ਅਸੀਂ ਕੱਪੜੇ ਵਾਲੀ ਦੀ ਦੁਕਾਨ ਤੇ ਸੀਗੇ ਜੀ, ਤੇ ਸੀ ਤਾਂ ਸਾਡੇ ਕਾਲੇ ਵਾਲੇ ਦੀ ਭੈਣ ਕੋਈ, ਤੇ ਅਸੀਂ ਨਹੀਂ ਜਾਣਦੇ ਉਹਨਾਂ ਨੂੰ, ਤੇ ਉਹ ਸਾਨੂੰ ਜਾਣਦੀ ਸੀ। ਕਹਿੰਦੀ ਜਸ- ਜਸ਼ਨੇ ਕਹਿੰਦੀ ਕਹਿੰਦੀ ਮੈਂ ਝਾਕੀ ਜਾਵਾਂ, ਕਹਿੰਦੀ ਮੈਨੂੰ ਐਂ ਲੱਗੇ ਅੜੀਏ ਲੱਗਦਾ ਤਾਂ ਜਸ਼ਨਾ ਹੀ ਹੈ। ਤੇ ਫਿਰ ਉਹਨੇ ਦੱਸਿਆ ਸਾਡੇ ਗਲੀ ਝਾਕ ਕੇ, ਕਹਿੰਦੇ ਲੱਗਦੀਆਂ ਤਾਂ ਉਹੀ ਹੈ ਭੈਣਾਂ। ਤੇ ਅਸੀਂ ਆਖਿਆ ਵੀ ਫਿਰ ਅਸੀਂ ਬੁਲਾ ਲਿਆ ਸੀ, ਆਖਿਆ ਦੀਦੀ ਤੁਸੀਂ ਕਿਵੇਂ ਜਾਣਦੇ ਹੋ ਸਾਨੂੰ? ਉਹ ਕਹਿੰਦੀ ਹਾਂ ਭੈਣੇ ਅਸੀਂ ਜਾਣਦੇ ਹਾਂ, ਕਹਿੰਦੀ ਅਸੀਂ ਤੁਹਾਡੇ ਵਲੌਗ ਦੇਖਦੇ ਹੁੰਦੇ। ਤੇ ਆਪਾਂ ਨੂੰ ਅਹ ਦੀਦੀ ਮਿਲੇ ਗਏ ਤੇ ਕਹਿੰਦੀ ਦੀਦੀ ਅਸੀਂ ਤੁਹਾਡੇ ਰੋਜ਼ ਵਲੌਗ ਦੇਖਦੇ ਹੁੰਦੇ, ਕਹਿੰਦੀ ਮੈਂ ਤਾਂ ਡੇਲੀ ਹੀ ਦੇਖਦੀ ਹਾਂ। ਤੇ ਪਤਾ ਕੀ ਜਦੋਂ ਵੀ ਕਿਤੇ ਜਾਂਦੇ ਆ ਜੀ, ਆਏ ਵਾਰੀ ਹੁੰਦਾ, ਜਦੋਂ ਕਿਤੇ ਜਾਂਦੇ ਕੋਈ ਟੱਕਰਦਾ ਹੀ ਟੱਕਰਦਾ ਹੁੰਦਾ, ਹਰੇਕ ਕਹਿੰਦਾ ਅਸੀਂ ਤੁਹਾਡੇ ਵਲੌਗ ਦੇਖਦੇ ਆ। ਤਾਂ ਜੀ ਬਹੁਤ ਜ਼ਿਆਦਾ ਵਧੀਆ ਲੱਗਦਾ ਵੀ ਹਜੇ ਥੋੜੇ ਟਾਈਮ ਦੇ ਵਿੱਚ ਹੀ ਹਨਾ ਆਪਣੇ ਇੰਨੇ ਜ਼ਿਆਦਾ ਭੈਣ ਭਰਾ ਜਿਹੜੇ ਆਪਾਂ ਨੂੰ ਜਾ- ਵੀ ਆਪਾਂ ਨੂੰ ਪਛਾਣਨ ਲੱਗ ਗਏ ਹਨਾ, ਜਦੋਂ ਕਿਤੇ ਆਪਾਂ ਬਾਹਰ ਜਾਂਦੇ ਆ ਤੇ ਵਧੀਆ ਲੱਗਦਾ ਗਾ। ਭੈਣ ਕਹਿੰਦੀ ਮੈਂ ਡੇਲੀ ਵਲੌਗ ਦੇਖਦੀ ਦੇਖਦੀ ਹੁੰਦੀ ਹੈਗੀ, ਤੇ ਵਧੀਆ ਲੱਗਦਾ ਜੀ ਜਦੋਂ ਕੋਈ ਭੈਣ ਭਰਾ ਟੱਕਰਦਾ ਹਨਾ। ਤੇ ਅੱਗੇ ਰਮਣੇ ਹੱਸਣ ਲੱਗ ਗਈ, ਕਹਿੰਦੀ ਮੈਨੂੰ ਉਰੇ ਜਾ ਕੇ ਕਹਿੰਦੀ ਕਹਿੰਦੀ ਲਖਵੀਰ ਆਪਾਂ ਇੰਨੇ ਫੇਮਸ ਹੋ ਗਏ।
ਜਸਨੇ ਨੂੰ ਸਿਆਣਿਆ ਕਹਿੰਦੀ ਕਹਿੰਦੀ ਮੈਂ ਬੈਠੀ ਕਰੀ, ਅਸੀਂ ਉੱਪਰ ਹੀ ਬੈਠੀਆਂ ਸੀ, ਜਸਨਾ ਉਰੇ ਬੈਠਾ ਸੀ। ਕਹਿੰਦਾ ਭੈਣ ਕਹਿੰਦੀ ਮੈਨੂੰ ਐਂ ਲੱਗੀ ਜਾਂਦਾ ਵੀ ਜਸਨਾ ਹੀ ਲੱਗਦਾ ਹੈ, ਜਸਨਾ ਹੀ ਲੱਗਦਾ ਹੈ। ਕੁਛ ਤਾਂ ਆਪਣਾ ਜਸ਼ਨ ਥੋੜਾ ਜਿਹਾ ਵੀਡੀਓ 'ਚ ਘੱਟ ਆਉਂਦਾ ਨਾ, ਤੇ ਪਰ ਭੈਣ ਨੇ ਪਛਾਣ ਲਿਆ, ਕਹਿੰਦੀ ਮੈਨੂੰ ਲੱਗੀ ਜਾਂਦਾ ਵੀ ਜਸਨਾ ਹੀ ਹੈ, ਜਸਨਾ ਹੀ ਹੈ। ਲਓ ਜੀ, ਆਪਣਾ ਮਸਾਲਾ ਗਿਆ ਭੁੱਜ, ਹੁਣ ਪਾ ਦਈਏ ਆਪਾਂ ਦਾਲ ਦੇ ਵਿੱਚ, ਫੇਰ ਕਰੀਏ ਆਪਾਂ ਦੁੱਧ ਦੀ ਸਾਂਭਾ ਸੰਭਾਈ, ਦੁੱਧ ਕਰੀਏ ਗਰਮ। ਲਓ ਜੀ, ਆਪਾਂ ਲਾਗੇ ਦੁੱਧ ਵਾ ਸਾਂਭਣ, ਤੇ ਆਪਾਂ ਲਾਉਣੇ ਨੇ ਜਾਗ ਵੀ ਥੋੜਾ ਜ਼ਿਆਦਾ ਨਹੀਂ, ਜਮੀ ਬਸ ਆਦੇ ਹੁੰਦੇ ਆ ਵੀ ਦੋ ਘੁੱਟਾਂ। ਆਪਣੀ ਨਾ ਅੱਗੇ ਉਹ ਅਮਨ ਆਈ ਸੀ, ਕਹਿੰਦੀ ਜਿਵੇਂ ਤੁਹਾਡੇ ਭੈਣ ਨਿੱਕੀ ਜਿਹੀ ਰੱਖਣੀ ਹੈ, ਕਹਿੰਦੀ ਸਾਡੇ ਵੀ ਉਹੋ ਜਿਹੀ ਲਿਆਉਣ ਵਾਲੀ ਆ, ਉਹਨਾਂ ਦੀ ਥੋੜ੍ਹੀ ਜਿਹੀ ਨਾ ਵੱਡੀ ਹੈ ਰੱਖਣੀ, ਤੇ ਮਧਾਣੀ ਵਿੱਚ ਜ਼ਿਆਦਾ ਪਾਣੀ ਪਾ ਕੇ ਲਾਉਣੀ ਪੈਂਦੀ ਆ। ਆਹ ਕਹਿੰਦੀ ਸੋਚ ਮੈਂ ਤੁਹਾਡੇ ਅੱਜ ਟਾਈਮ ਹੀ ਨਹੀਂ ਲੱਗਿਆ, ਨਹੀਂ ਤਾਂ ਲੈ ਕੇ ਤੇ ਭਰਾ ਦੇ ਨਾਲ ਜਾ ਕੇ ਲੈ ਆਉਂਦੇ, ਬਸ ਟਾਈਮ ਹੀ ਇੱਕ ਮਿੰਟ ਤਾਂ ਨਾ ਜ਼ੁਕਾਮ ਨੇ ਹੀ ਕਮਲਾ ਕਰ ਲਿਆ ਅੱਜ। ਕੱਲ੍ਹ ਪਤਾ ਨਹੀਂ ਸਕੂਟਰੀ ਤੇ ਹਵਾ ਹੁਵਾ ਲੱਗ ਗਈ, ਕੁਛ ਪੱਖੇ ਥੱਲੇ ਪੈ ਗਈ ਜਮਾਂ, ਤੇ ਤਾਂ ਕਰਕੇ ਹੋ ਗਈ। ਤੇ ਹੁਣ ਵੀ ਨਾ ਆ ਕੇ ਦੋਵਾਂ ਦਾ ਸ਼ੌਲ ਲਿਆ, ਪਾਲਾ ਚੜ ਗਿਆ, ਧੁਰਤੀ ਚੜ ਗਈ, ਮੈਂ ਕਿਹਾ ਕਿਤੇ ਬਿਮਾਰ ਨਾ ਹੋ ਜਾ। ਤੇ ਹੁਣ ਥੋੜ੍ਹੀ ਜਿਹੀ ਐਂ ਵੀ ਆ ਕੇ ਗੋਲੀ ਵੀ ਲਈ, ਫਿਰ ਗਰਮੈਸ਼ ਜਿਹੀ ਆਈ ਜਾਂਦੀ ਹੈ ਹੁਣ। ਪਰ ਮੈਂ ਹੁਣ ਮੈਂ ਕੋਟ ਟੋਪਾ ਲਾਉਂਦੀ ਨਹੀਂ, ਹੁਣ ਨਿੱਘਾ ਸਿਰ। ਤੇ ਤੁਹਾਨੂੰ ਆਪਾਂ ਜਸ਼ਨੇ ਨੂੰ ਮਿਲਾਉਣੇ ਆ। ਜਸ਼ਨ ਆਪਣਾ ਇੱਕ ਇਹਦੀ ਕੋਟੀ ਦੀ ਰੀਸ ਸੀ ਜੀ, ਕੋਟੀ ਲੈ ਕੇ ਆਇਆ, ਤੇ ਦੱਸਿਓ ਸਾਰੇ ਜਣੇ ਕਿਵੇਂ ਦੀ ਲੱਗਦੀ ਹੈ ਜਸ਼ਨੇ ਦੀ ਕੋਟੀ। ਲਓ ਜੀ, ਜਸ਼ਨੇ ਦੀ ਕੋਟੀ ਦਾ ਕਲਰ ਦੇਖੋ, ਔਰੇਂਜ
ਵਾਈਟ ਬਲੈਕ।
White black. ਇਹਦੀ ਰੀਸ ਸੀਗੀ ਜੀ। ਮੈਂ ਕੋਟੀ ਮੈਨੂੰ ਵੀ ਵਧੀਆ ਵਧੀਆ ਲੱਗਦੀ, ਮੈਂ ਕਿਹਾ ਜਸ਼ਨ ਇਹਦੇ ਨਾ ਵਧੀਆ ਲੱਗੂਗੀ ਪਾਈ ਹੋਈ ਕੋਟੀ, ਤੇ ਇਹ ਲਿਆ ਕੇ ਦਿੱਤੀ ਹੈ ਤਾਂ ਥੋੜ੍ਹਾ ਰੈਡੀਮੇਡ ਹੀ, ਪਰ ਚਲੋ ਗਾਂਹ ਬਸ ਜਦੋਂ ਗਰਮੀਆਂ ਜਿਹੇ ਦੇ ਵਿੱਚ ਨਾ ਇਹਦੀ ਪੱਛਮ ਦੀ ਬਣਾਉਣੀ ਦੇਵਾਂਗੇ, ਨਹੀਂ ਤਾਂ ਆਪ ਸਿੱਖ ਲਾਂਗੇ। ਬੀ ਬੀਬੀ ਨੂੰ ਤਾਂ ਆਉਂਦੀ ਹੈ ਜੀ ਬਣਾਉਣੀ, ਵੱਡੀ ਬੀਬੀ ਨੂੰ, ਦਾਦੀ ਸੱਸ ਨੂੰ ਸਾਡੀ ਨੂੰ, ਉਹ ਤੋਂ ਸਿੱਖ ਲਾਂਗੇ ਆਪਾਂ। ਤੇ ਫਿਰ ਇਹਨਾਂ ਨੂੰ ਜਵਾਕਾਂ ਦੀ ਬਣਾ ਕੇ ਦੇਵਾਂਗੇ ਇੱਕ ਅੱਧੀ ਕੋਟੀ ਤਾਂ, ਤੇ ਹੱਥ ਜਿਹਾ ਖੁੱਲ੍ਹ ਜਾਊਗਾ ਜਦੋਂ ਇੱਕ ਅੱਧੀ ਬੁਣ ਲਈ। ਦੱਸਿਓ ਸਾਰੇ ਜਣੇ ਕਿਵੇਂ ਦੀ ਲੱਗਦੀ ਹੈ। ਹਜੇ ਆਪਾਂ ਤੁਹਾਨੂੰ ਕੱਪੜੇ ਆਪਣੇ ਜਿਹੜੇ ਕੱਲ੍ਹ ਨੂੰ ਦਿਖਾਵਾਂ, ਅੱਜ ਥੋੜ੍ਹੇ ਲੇਟ ਹੋ ਗਏ ਕੁਛ ਸੇ
ਮੈਂ ਹੀ ਗਲੀਆਂ ਦਾ ਲੱਗਿਆ ਕੋਟ ਆਈ ਜੀ ਭਾਲ।
ਕੋਟ ਦਾ ਭੁਲੇਖਾ ਪੈਂਦਾ ਜੇਬਾਂ ਭਾਲਦਾ। ਲਓ ਜੀ, ਆਪਾਂ ਲੱਗਦੇ ਆ ਰੋਟੀਆਂ। ਲਓ ਜੀ, ਆਪਾਂ ਲੱਗ ਗਏ ਰੋਟੀ। ਆਖ ਤੁਸੀਂ ਆਦੇ ਹੋਵੋਗੇ ਸਿਲੰਡਰ ਤੇ ਲੱਗ ਗਏ, ਕਿਉਂਕਿ ਲੱਕੜ ਬਾਲਣ ਕੋਈ ਵੀ ਨਹੀਂ ਜੀ ਚੁੱਲ੍ਹੇ ਕੋਲੇ। ਤੇ ਕੱਲ੍ਹ ਤੋਂ ਆਪਾਂ ਲਿਆਵਾਂਗੇ ਟਾਈਮ ਦੇ ਨਾਲ, ਹਨਾ, ਸੰਭਾਲਾਂਗੇ ਆਪਦੀ ਜ਼ਿੰਮੇਵਾਰੀ।
ਮੈਨੂੰ ਵੀ ਲੱਗ ਗਿਆ ਜ਼ੁਕਾਮ।
ਹੋਰ ਆਪਾਂ ਨੂੰ ਤਾਂ ਮਾਂ ਮੈਨੂੰ ਲੱਗਦਾ ਜਸ਼ਨ ਸਕੂਟਰੀ ਨੇ ਮਾਂਜ ਤੇ ਜਾਵੇ ਹਨਾ, ਟੋਪਾ ਲੈ ਕੇ ਜਾਣਾ ਸੀ ਆਪਾਂ, ਗਲਤੀ ਕਰ ਲਈ। ਜੇ ਆਪਣਾ ਸਿਰ ਢਕਿਆ ਹੁੰਦਾ ਨਾ, ਫੇਰ ਨਹੀਂ ਆਪਾਂ ਨੂੰ ਜ਼ੁਕਾਮ ਲੱਗਦਾ ਸੀ। ਹੂੰ ਲੋ ਜੀ, ਮੰਮੀ ਬਣਾਈ ਜਾਂਦੇ ਡੈਡੀ ਨੂੰ ਰੋਟੀ। ਤੂੰ ਨਹੀਂ ਖਾਣੀ ਪੁੱਤਾ? ਭੁੱਖ ਨਹੀਂ?
ਠਹਿਰ ਕੇ।
ਆਉਂਦੇ ਅਸੀਂ ਭਾਈ ਬਹੁਤ ਖਾਏ ਬ੍ਰੈਡ। ਜਸ਼ਨ ਦੋ ਬ੍ਰੈਡ ਖਾ ਗਿਆ, ਮੈਂ ਇੱਕ ਖਾਧਾ। ਇੱਕ ਖਾਧਾ ਮੈਂ ਤਾਂ ਇੱਕ ਇੱਕ ਜ਼ੁਕਾਮ ਜਿਹੇ 'ਚ ਭਾਈ ਮਿੱਠੇ ਜਿਹੇ ਨੂੰ ਜੀ ਕਰਦਾ, ਕਿਉਂ ਭੁੱਖ ਲੱਗਿਆ ਜੀ। ਅਹ ਬਾਜ਼ਾਰ 'ਚ ਅਸੀਂ ਦੋ ਘੰਟਿਆਂ ਵਾਂਗੂ ਉੱਥੇ ਤੁਰੇ ਫਿਰੇ, ਕਿਉਂ ਭੈਣ ਦੇ ਕੱਪੜੇ ਲਏ, ਫਿਰ ਆਪਦੇ ਕੱਪੜੇ ਲਏ। ਤੁਹਾਨੂੰ ਪਤਾ ਜਦੋਂ ਵੀ ਐਂ ਹੋ ਜਾਂਦਾ ਵੀ ਹੋਰ ਦੇਖ ਲਈਏ, ਕਢਾ ਕਢਾ ਕੇ ਹੋਰ ਦੇਖ ਲਈਏ ਹਨਾ, ਵੀ ਐਂ ਹੋ ਜਾਂਦਾ ਵੀ ਜਦੋਂ ਪੈਸੇ ਲਾਉਣੇ ਆਪਾਂ ਵੀ ਹੋਰ ਵੀ ਦੇਖ ਲਈਏ ਹਨਾ। ਤਾਂ ਕਰਕੇ ਫਿਰ ਭੁੱਖ ਲੱਗਿਆ ਹੀ ਭਾਈ, ਮੁੜ ਕੇ ਅਸੀਂ ਤਾਂ ਖਾ ਪੀ ਕੇ ਫੇਰ ਆਏ ਆ ਘਰੇ। ਸਾਨੂੰ ਪਤਾ ਸੀ ਵੀ ਅੱਠ ਨੇ ਪਹੁੰਚ ਪਹੁੰਚਾਂਗੇ ਜਮਾ ਕੰਮਾਂ ਦੇ ਟਾਈਮ ਤੇ, ਫਿਰ ਕੋਈ ਕਿਹੜਾ ਚਾਹ ਪਾਣੀ ਦਾ ਹੁੰਦਾ ਵੀ ਆ ਕੇ ਚਾਹ ਪਾਣੀ ਪੀ ਲਾਂਗੇ। ਬਸ ਆਉਣ ਸਾਰ ਕੱਪੜੇ ਚੇਂਜ ਕਰਕੇ ਤੇ ਕੰਮੀ ਕੰਮ ਧੰਦੇ ਲੱਗ ਗਏ ਆਪਦੇ। ਖਾ ਲਓ ਜੀ ਸਾਰੇ ਭੈਣ ਭਰਾ ਪ੍ਰਸ਼ਾਦੇ ਗਰਮਾ ਗਰਮ। ਖਾ ਲੈਂਦਾ ਪੁੱਤ ਤੂੰ ਵੀ ਤੱਤੀ ਅੱਧੀ ਰੋਟੀ, ਵੱਧ ਖਾਧੀ ਜਾਂਦੀ ਹੈ।
ਠਹਿਰ ਕੇ।
ਮੂੰਗੀ ਦਾਲ ਹੈ, ਟਮਾਟਰ ਵੀ ਦੋ ਪਾਏ ਆ, ਵੱਧ ਪਾਏ ਟਮਾਟਰ।
ਠਹਿਰ ਕੇ।
ਲਓ ਜੀ, ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਸ਼ਨ, ਬੀਬੀ ਨੂੰ ਪੁੱਛ ਜੀ ਲੱਗ ਗਿਆ ਸੀ ਅੱਜ?
ਲੱਗੇ ਸੀ ਬੀਬੀ ਜੀ। ਹੂੰ।
ਮੈਂ ਤਾਂ ਰੋਟੀ ਨਹੀਂ ਖਾਧੀ ਜਾਂਦੀ।
ਹੈ?
ਰੋਟੀ ਨਹੀਂ ਖਾਧੀ ਜਾਂਦੀ ਮੈਥੋਂ ਤਾਂ।
ਕਿਹਦੇ ਬਿਨਾਂ?
ਜੀ ਨਹੀਂ ਕਰਦਾ ਮੁੜ ਕੇ ਰੋਟੀ ਖਾਣ ਨੂੰ।
ਉਹ ਇਕੱਲੇ ਬੰਦੇ ਨਾਲ ਆਰ ਜੇ ਨਹੀਂ ਆਉਂਦਾ।
ਫਿਰ ਲੱਗ ਗਿਆ ਸੀ ਹੈ
ਇਹ ਤਾਂ ਫੋਨ ਤਾਂ ਹੀ ਨਹੀਂ ਖੜਾ ਛੱਡਿਆ ਜਾਂਦਾ।
ਉਹ ਬਾਪ ਦੇ।
ਹੋਰ ਮੰਮੀ ਫੋਨ ਮੰਮੀ
ਲੱਗ ਗਿਆ ਸੀ ਕਿ ਲੱਗਿਆ?
ਲੱਗ ਗਿਆ ਸੀ, ਘੱਟ ਲੱਗਿਆ ਸੀ।
ਘੱਟ ਲੱਗਾ ਸੀ।
ਮਨ ਕੀਰਤ ਬਾਹਲੀ ਕਰਦਾ ਨਾ ਜਦੋਂ ਚੌੜ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਆ ਇੱਥੇ ਐਂਡ। ਕੱਲ ਨੂੰ ਆਪਾਂ ਤੁਹਾਨੂੰ ਲੀੜਾ ਕੱਪੜਾ ਦਿਖਾਵਾਂਗੇ, ਲੀੜਾ ਲੱਤਾ ਜਿਹੜਾ ਵੀ ਲੈ ਕੇ ਆਂਦਾ ਕੋਈ। ਆਪਾਂ ਜ਼ਿਆਦਾ ਮਹਿੰਗੇ ਤਾਂ ਲੈ ਕੇ ਨਹੀਂ ਆਏ, ਤੇ ਪਰ ਭੈਣ ਨੇ ਅੱਜ ਵਾਲੇ ਵਲੌਗ 'ਚ ਦਿਖਾਏ ਹੋਣਗੇ, ਤੇ ਭੈਣ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਆ। ਤੇ ਚਲੋ ਕੱਲ ਨੂੰ ਮਿਲਦੇ ਆ ਜੀ। ਅੱਜ ਥੋੜੀ ਜਿਹੀ ਸਿਹਤ ਵੀ ਡਾਊਨ ਹੈ, ਤੇ ਕੱਲ ਨੂੰ ਸੈੱਟ ਹੋ ਕੇ ਵਧੀਆ ਫਿਰ ਮਿਲਾਂਗੇ ਤੁਹਾਨੂੰ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।